ਭਾਜੀ ਕੱਲ 11 ਤਰੀਕ ਨੂੰ ਸਵਾ 6 ਵਜੇ ਟਿਊਸ਼ਨ ਤੇ ਜਾਂਦਾ ਭਾਜੀ ਉਹ ਤੇ ਟਿਊਸ਼ਨ ਤੇ ਨਹੀਂ ਗਿਆ ਅਸੀਂ ਫਿਰ ਉਹਨਾਂ ਨੂੰ ਫੋਨ ਕੀਤਾ ਜਦੋਂ ਸਵਾ 8 ਵਜੇ ਛੁੱਟੀ ਹੁੰਦੀ ਹੈ ਉਹਨੂੰ ਤੇ ਸਵਾ 8 ਵਜੇ ਫੋਨ ਕੀਤਾ ਉਹਨਾਂ ਨੂੰ ਤੇ ਉਹਦੇ ਮੈਡਮ ਕਹਿੰਦੇ ਕਿ ਉਹ ਘਰ ਨਹੀਂ ਆਇਆ ਟਿਊਸ਼ਨ ਤੇ ਨਹੀਂ ਆਇਆ ਸੌਰੀ ਅੱਛਾ ਤੇ ਉਸ ਤੋਂ ਬਾਅਦ ਅਸੀਂ ਫਿਰ ਜਿਹੜੀ ਆ ਜਾਂਚ ਜਿਹੜੀ ਸ਼ੁਰੂ ਕਰਤੀ ਫੜਾ ਵੜ ਓਸੀ ਦਾ ਅਸੀਂ ਗਏ ਆ ਫਿਰ 6:30 'ਤੇ ਗਏ ਆ ਉਹਨਾਂ ਨੇ ਵੀ ਸਾਡਾ ਜਿਹੜੀ ਲਖਿਆ ਕੰਪਲੀਟ ਲਿਖੀ ਉਸੇ ਟਾਈਮ ਸਾਡੇ ਉਹਨਾਂ ਨਾਲੇ ਬਹੁਤ ਸਾਥ ਦਿੱਤਾ ਉਹਨਾਂ ਨੇ ਵੀ ਸਾਡਾ ਹੁਣ ਵੀ ਭਾਜੀ ਸਾਰਾ ਚੱਲ ਰਿਹਾ ਵਾ ਸੀਬੀਆਈ ਦੇ ਵੀ ਆਏ ਆ ਟੀਮ ਉਹਨਾਂ ਨੇ ਵੀ ਵੱਖਰੇ ਵੱਖਰੇ ਇਲਾਕਿਆਂ ਦੇ ਵਿੱਚ ਜਿਹੜਾ ਵਾ ਉਹ ਭੇਜੇ ਹੋਏ ਆ ਆਪਣੇ ਬੰਦੇ ਅੱਤ ਤੁਹਾਨੂੰ ਕੀ ਲੱਗਦਾ ਕਿ ਬੱਚਾ ਘਰੋਂ ਨੋਰਮਲ ਗਿਆ ਕੋਈ ਗਲਬਾਤ ਨਹੀਂ ਹਾਂ ਹਾਂਜੀ ਬਿਲਕੁਲ ਨੋਰਮਲ ਕੋਈ ਗਲਬਾਤ ਨਹੀਂ ਆ ਸਾਡੇ ਕੋਲ ਫੁਟੇਜ ਹੈਗੀਆਂ ਆਦੀਆਂ ਉਹ ਨੱਚਦਾ ਹੀ ਜਾਂਦਾ ਕੋਈ ਇਦਾਂ ਦੀ ਕੋਈ ਗੱਲ ਨਹੀਂ ਆ ਜੇ ਕੋਈ ਪ੍ਰੈਸ਼ਰ ਆ ਜਾਂ ਕੋਈ ਦਿਮਾਗ ਤੇ ਕੋਈ ਪ੍ਰੋਬਲਮ ਆ ਕੋਈ ਐਹੋ ਜੀ ਗੱਲ ਨਹੀਂ ਆ ਬਸ ਬੱਚੇ ਤੁਹਾਨੂੰ ਪਤਾ ਪਤਾ ਨਹੀਂ ਸਮਝ ਨਹੀਂ ਸਾਨੂੰ ਵੀ ਨਹੀਂ ਸਮਝ ਲੱਗੀ ਕੀ ਬਣਿਆ ਕੋਈ ਜਿਹੜੀ ਸੀਸੀਟੀਵੀ ਲਾਸਟ ਜਿਹੜੀ ਆ ਉਹ ਕਿੱਥੋਂ ਦੀ ਲੋਕੇਸ਼ਨ ਜਿਹੜੀ ਆ ਰਹੀ ਹੈ ਸੀਸੀਟੀਵੀ ਜਿਹੜੀ ਲਾਸਟ ਜਿਹੜੀ ਆ ਰਹੀ ਜੇ ਉਹ ਭਾਜੀ ਆ ਰਹੀ ਹਰਗਬਿੰਦ ਐਵਨਿਊ ਦੀ ਅੱਛਾ ਲਾਸਟ ਹਾਂਜੀ ਹਾਂਜੀ ਠੀਕ ਤੇ ਉਹ ਉਹ ਹਰਗਬਿੰਦ ਐਵਨਿਊ ਜਿਹੜੀ ਆ ਬਾਹਰ ਨਿਕਲ ਜਾਂਦੀ ਕਾਲਿਆਂ ਵਾਲੇ ਰੋਡ ਤੇ ਲਾਸਟ ਜਿਹੜੀ ਫੁਟੇਜ ਹੈਗੀ ਉਹ ਸਾਡੇ ਕੋਲ ਉਹ ਹੈਗੀ ਆ ਤੇ ਬਾਕੀ ਜਿਹੜੀ ਅੱਗੇ ਦੀ ਜਾਂਚ ਹੈਗੀ ਉਹ ਚੱਲਦੀ ਪਈ ਜੇ ਸੀਬੀਆਈ ਦੀ ਜਿਹੜੀ ਬਾਕੀ ਦੇ ਹੈਗੇ ਮੁਲਾਜ਼ਮ ਸਾਰੇ ਉਹ ਲੱਗੇ ਹੋਏ ਆ ਪੁਲਿਸ ਵੱਲੋਂ ਪੂਰਾ ਸੰਜੋਗ ਹਾਂਜੀ ਹਾਂਜੀ ਪੂਰਾ ਸੰਜੋਗ ਭਾਜੀ ਕੋਈ ਕੋ ਬੇਨਤੀ ਆ ਬਸ ਪੁੱਤ ਘਰ ਆ ਜਾ ਤੂੰ ਤੇ ਜਿਹੜੇ ਦੇਖ ਰਹੇ ਨੇ ਤੁਹਾਨੂੰ ਜਾਂ ਤੁਹਾਡਾ ਬੱਚਾ ਜਿਹੜਾ ਦੇਖ ਰਿਹਾ ਤੁਹਾਨੂੰ ਉਹਨੂੰ ਤੁਸੀਂ ਕੀ ਅਪੀਲ ਕਰਨਾ ਚਾਹੋਗੇ ਉਹਨੂੰ ਇਹੋ ਕਹਿੰਨੇ ਘਰ ਆ ਜਾ ਪੁੱਤ ਬਸ ਹੋ ਗਈ ਹੋਣਾ ਢੀ ਇੱਕ ਵਾਰੀ ਤੁਸੀਂ ਆਪਣੇ ਬੇਟੇ ਦੀ ਤਸਵੀਰ ਦਿਖਾ ਦਿਓ ਹਾਂਜੀ ਤੇ ਜਿਹੜੇ ਲੋਕ ਅਗਰ ਤੁਹਾਡੇ ਨਾਲ ਸੰਪਰਕ ਕਰਨਾ ਚਾਹਣ ਅਗਰ ਤੁਹਾਡੇ ਬੱਚੇ ਨੂੰ ਅਗਰ ਕੋਈ ਦੇਖੇ ਤਾਂ ਇੱਕ ਵਾਰੀ ਤੁਸੀਂ ਆਪਣਾ ਨੰਬਰ ਵੀ ਦੱਸ ਦਿਓ ਹਾਂਜੀ ਮੈਂ ਸਾਰਾ ਕੁਝ ਦੱਸ ਦੇਣਾ ਆ ਬੇਟਾ ਹੈ ਜੀ ਬਲੂ ਕਲਰ ਦਾ ਨੇ ਪਟਕਾ ਬੰਨਿਆ ਜੇ yellow ਕਲਰ ਦੀ ਟੀ-ਸ਼ਰਟ ਪਾਈ ਜੇ ਬਲੂ ਕਲਰ ਦਾ ਪਜਾਮਾ ਜੇ ਮੈਰੂਨ ਕਲਰ ਦਾ ਬੈਗ ਉਹਨੇ ਮੋਢੇ ਤੇ ਪਾਇਆ ਹੈ ਜੇ ਸਰਦਾਰ ਸੋਨਾ ਕੋਈ ਇਹੋ ਜੀ ਗੱਲ ਨਹੀਂ ਕੋਈ ਟੈਨਸ਼ਨ ਵਾਲੀ ਵੀ ਗੱਲ ਨਹੀਂ ਆ ਤੇ ਭਾਜੀ ਮੈਂ ਅਗਰ ਤੁਹਾਡੇ ਬੱਚੇ ਨੂੰ ਕੋਈ ਲੱਭਦਾ ਆ ਜਾਂ ਦੇਖਦਾ ਆ ਤੇ ਕਿਸ ਨੰਬਰ ਤੇ ਤੁਹਾਡੇ ਨਾਲ ਸੰਪਰਕ ਕਰ ਲੈ ਮੈਂ ਨੰਬਰ ਬੋਲ ਦਿੰਨਾ ਭਾਜੀ 9646 581513 9646 ਇਹ ਦੂਸਰਾ ਨੰਬਰ ਹੈਗਾ 9646 312136 ਦੋ ਨੰਬਰ ਹੈਗੇ ਆ ਸੰਪਰਕ ਕਰੋ ਹੱਥ ਜੋੜ ਕੇ ਬੇਨਤੀ ਕਿਤੇ ਵੀ ਬੱਚਾ ਮਿਲਦਾ ਉਹਨੂੰ ਸਾਡੇ ਕੋਲ ਲੈ ਕੇ ਆਓ